ਫਸਲਾਂ ਸਾਂਝੀਆਂ ਨੇ, ਪਿੰਡ ਸਾਂਝੇ ਆ, ਪੰਜਾਬ ਸਾਂਝਾ, ਤਾਂ ਸਬੰਧ ਸਾਡਾ ਫਿਰ ਕਾਹਦਾ ਰਹਿ ਗਿਆ?
ਤੁਸੀਂ ਸਾਰੇ ਜਿਹੜੇ ਯੂਨੀਅਨ ਵਾਲੇ ਵੱਡੇ ਬਜ਼ੁਰਗ ਹੈ, ਚਲੋ ਸਭ ਵੱਡੇ ਆ ਸਾਰੇ, ਰਿਸਪੈਕਟ, ਤੁਸੀਂ ਉਹਨਾਂ ਨੂੰ ਇਹ ਸਵਾਲ ਪੁੱਛਿਆ ਕਰੋ ਵੀ ਤੁਹਾਡਾ ਮਤਲਬ ਤੁਹਾਡੀ ਪਾਰਟੀ ਜਾਂ ਤੁਹਾਡੀ ਯੂਨੀਅਨ ਵੱਖਰੀ ਹੋ ਸਕਦੀ ਹੈ, ਤੁਹਾਡਾ ਮੁੱਦਾ ਕਿਉਂ ਨਹੀਂ, ਤੁਹਾਡਾ ਕਿਹੜਾ ਮੁੱਦਾ, ਉਹ ਪੁੱਛਣਾ ਸੀ ਉਹਨਾਂ ਨੂੰ ਸਾਰਿਆਂ ਨੂੰ ਵੀ ਭਾਜੀ।
ਉਹ ਕਹਿੰਦੇ ਕਿ ਐਮਐਸਪੀ ਕੋਈ ਬੱਚਿਆਂ ਲਈ ਖੇਡ ਨਹੀਂ।
ਨਹੀਂ, ਉਹ ਕਿਸੇ ਨਿੱਜੀ ਚੈਨਲ ਤੇ ਇੰਟਰਵਿਊ ਹੋਈ ਹੈ।
ਨਹੀਂ ਨਹੀਂ ਉਹ ਕਹਿੰਦੇ ਐਮਐਸਪੀ ਬੱਚਿਆਂ ਲਈ ਖੇਡ ਨਹੀਂ, ਵਾਰ-ਵਾਰ ਦਿੱਲੀ ਚਲੋ, ਵਾਰ-ਵਾਰ ਦਿੱਲੀ ਚਲੋ, ਬੰਦੇ ਜ਼ਖਮੀ ਕਰਾ ਰਹੇ ਹੋ। ਉਹ ਉਹ ਇਸ ਤਰ੍ਹਾਂ ਦੇ ਸਵਾਲ।
ਨਹੀਂ ਨਹੀਂ ਚਲੋ ਕਿਸਾਨਾਂ ਨੇ ਦੇਖੋ ਆਪਣੇ ਕੋਲ ਦੋ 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 ਜਿਵੇਂ ਕਹਿੰਦੇ ਧਿਰਾਂ ਹੁੰਦੀਆਂ, ਇੱਕ ਤਾਂ ਆਪਾਂ ਸਿਆਸੀ ਧਿਰ ਚੁਣ ਲਈ, ਉਹਨਾਂ ਨੇ ਸਰਕਾਰ ਬਣਾ ਲਈ। ਔਰ ਇਹਦੇ 'ਚ ਆਪਾਂ ਇਕੱਲਾ ਸਰਕਾਰ ਨੂੰ ਵੀ ਨਹੀਂ ਭੰਡ ਸਕਦੇ, ਜਿਹੜੇ ਬਾਕੀ ਆਪੋਜੀਸ਼ਨ ਦੇ ਲੀਡਰ ਹੈ ਕਿੱਥੇ ਹੈ, ਉਹ ਵੀ ਤਾਂ ਪਾਰਟ ਪੰਜਾਬ ਦਾ ਹੀ ਹੈ।
ਸਹੀ
ਔਰ ਇਦਾਂ ਹੀ ਦੂਜੀ ਧਿਰ ਹੋ ਗਈ ਯੂਨੀਅਨ। ਮੰਨ ਲਓ ਇੱਕ ਯੂਨੀਅਨ ਤੁਰ ਪਈ, ਉਹਨਾਂ ਨੇ ਡਿਸੀਜਨ ਲੈ ਲਿਆ, ਉਹਨਾਂ ਨੂੰ ਲੱਗਿਆ ਕਿ ਕਈ ਵਾਰੀ ਬੰਦਾ ਇੰਪੇਸ਼ੈਂਟ ਹੋ ਜਾਂਦਾ ਜਦੋਂ ਕੋਈ ਡਿਸੀਜਨ ਨਹੀਂ ਹੁੰਦਾ, ਬੰਦਾ ਕਈ ਵਾਰੀ ਜਿਹੜਾ ਲੀਡ ਕਰਦਾ ਹੁੰਦਾ ਉਹਦੇ ਤੇ ਪ੍ਰੈਸ਼ਰ ਬਹੁਤ ਹੁੰਦਾ ਆਪਦੇ ਮੈਂਬਰਾਂ ਦਾ ਕਿ ਚਲੋ ਜੀ ਚੱਲੀਏ। ਤੇ ਜੇ ਹੁਣ ਇੱਕ ਆ ਗਿਆ ਫਿਰ ਦੂਜੀ ਕਿਉਂ ਨਹੀਂ ਆ ਰਹੇ? ਤੇ ਫਿਰ ਉਹ ਜਿਹੜੀਆਂ ਸਾਡੀਆਂ ਬਾਕੀ ਯੂਨੀਅਨ ਉਹ ਹੈ ਕਾਹਦੇ ਲਈ? ਮਤਲਬ ਮੋਟਿਵ ਚੈੱਕ ਕਰਨਾ ਜੀ।
ਪਤਾ ਨਹੀਂ ਈਗੋ ਹੈ ਕਿ ਕੀ ਆ। ਇੱਕ ਮਿੰਟ ਜੀ, ਪਤਾ ਨਹੀਂ ਈਗੋ ਹੈ ਕਿ ਕੀ ਹੈ।
ਇਹ ਬੇਟਾ
ਇਹਦੇ ਵਿੱਚ ਇਸ ਤਰ੍ਹਾਂ ਹੈ ਕਿ ਜੇ ਕਾਲੇ ਪਾਣੀ ਦਾ ਮਸਲਾ ਚੱਲਿਆ, ਉਹਨਾਂ ਨੇ ਆਪਦਾ ਕੇਡਰ ਰੋਕ ਲਿਆ, ਲੀਡਰ ਆਪਦਾ ਕੇਡਰ ਰੋਕ ਲੈਂਦੇ ਨੇ, ਜਥੇਬੰਦੀਆਂ ਦੇ ਆਗੂ
ਨਹੀਂ ਨਹੀਂ ਆਪਾਂ ਹੁਣ ਆਪ ਚਲੋ ਇਸ ਓਕੇ ਕੋਈ ਨਹੀਂ, ਉਹ
ਮਤਲਬ ਇਹ ਇਹ ਮਸਲੇ ਦਾ
ਆਪਦਾ ਕੇਡਰ ਰੋਕ ਲੈਂਦੇ ਨੇ।
ਚਲੋ ਆਪਾਂ ਮੰਨ
ਇਹ ਕ੍ਰੈਡਿਟ ਕ੍ਰੈਡਿਟ ਦਾ ਰੌਲਾ ਹੈ
ਹੱਲ ਕੀ ਹੋਊਗਾ? ਬੰਦਾ ਬੰਦੇ ਦੀ ਬੰਦੇ ਦੀ ਜਾਨ ਜਿਹੜੀ ਹੈ ਇਸ ਵਕਤ ਵੀ ਇੱਕ ਇੱਕ ਸਾਹ ਉਹਦਾ
ਦੇਖੋ ਪੰਜਾਬ ਦੇ ਦੋ ਤਿੰਨ ਮੁੱਦੇ ਬਹੁਤ ਜ਼ਰੂਰੀ ਨੇ
ਜੀ। ਕਿਹੜੇ ਕਿਹੜੇ ਜੀ?
ਕੀਮਤੀ ਹੈ ਡੱਲੇਵਾਲ ਸਾਹਿਬ ਦਾ।
ਸਰਦਾਰ ਜੀ। ਪੰਜਾਬ ਦੇ ਦੋ ਚੀਜ਼ਾਂ ਬਹੁਤ, ਇੱਕ ਮੁੱਦਾ ਜਿਹੜਾ ਇਹਨਾਂ ਨੇ ਅਮਿਤੋਜ ਲੱਖੇ ਹੋਰਾਂ ਨੇ ਪਾਣੀ ਦਾ ਪਾਣੀ ਦਾ ਮੁੱਦਾ ਹੋ ਗਿਆ, ਇੱਕ ਜਿਹੜਾ ਹੋਰ ਬਹੁਤ ਅਹਿਮ ਮੁੱਦਾ ਜਿਹਦੇ ਤੇ ਸਾਡਾ ਜਮੇ ਧਿਆਨ, ਜਿਹਦੇ 'ਚ ਅਸੀਂ ਵੀ ਦੋਸ਼ੀ ਹਾਂ, ਸ਼ਹਿਰਾਂ ਦੀ ਹੱਦ ਮਿੱਥ ਹੋਣੀ ਚਾਹੀਦੀ।
ਜੀ।
ਤੁਸੀਂ ਇੰਗਲੈਂਡ 'ਚ ਜਾਓ, ਓਵਰ ਪਾਪੂਲੇਟਡ ਹੋ ਗਿਆ, ਪਰ ਉਹਨਾਂ ਨੇ ਆਪਦੇ ਖੇਤਾਂ ਦੀ ਜ਼ਮੀਨ ਵਰਤਣ ਨਹੀਂ ਦਿੱਤੀ। ਉਹ ਕਹਿੰਦੇ ਹਾਈ ਰਾਈਜ਼ ਬਿਲਡਿੰਗਾਂ ਬਣਾ ਲਓ, ਅਸੀਂ ਕਾਲੋਨੀ ਨਹੀਂ ਕੱਟਣ ਦੇਣੀ।
ਸਰ ਅੱਗੇ ਨਹੀਂ ਵਧਣ ਦੇਣਾ।
ਇਹ ਜਿਹੜਾ ਪ੍ਰਾਈਵੇਟ ਕਲੋਨੀ ਸਿਸਟਮ ਜਦੋਂ ਸ਼ੁਰੂ, ਅਸੀਂ ਵਿੰਡੋ ਹੋ ਕੇ ਅਸੀਂ ਵਾਇਆ ਉੱਥੇ ਸਮਾਨ ਚੱਕ ਕੇ ਇੱਧਰ ਜਦੋਂ ਆਉਣਾ ਸੀ, ਆਪਣੇ ਮੋਹਾਲੀ ਏਅਰਪੋਰਟ ਤੋਂ ਲੈ ਕੇ ਆਲਮੋਸਟ ਰਾਜਪੁਰੇ ਤੱਕ ਸੜਕ ਤੇ ਸਾਰੇ ਕਲੋਨੀ ਹੈ।
ਹੂੰ
ਕੋਈ ਦੋਸ਼ੀ ਅਸੀਂ ਵੀ ਤਾਂ ਹੈ, ਅਸੀਂ ਵੀ ਤਾਂ ਜ਼ਮੀਨਾਂ ਦਿੰਦੇ ਮਹਿੰਗੀਆਂ ਦੇਖ ਕੇ
ਮਤਲਬ ਤਾਂ ਪੰਜਾਹ ਹਜ਼ਾਰ ਕਿੱਲਾ ਹਰ ਸਾਲ ਕਵਰ ਕਰ ਜਾਂਦੇ ਆ
ਕਰਕੇ ਪੰਜਾਹ ਤੋਂ ਵੱਧ ਕਰ ਜਾਂਦੇ।
ਸਾਲ ਦਾ।
ਤੁਸੀਂ ਦੇਖੋ ਜੀ, ਤੁਸੀਂ ਜੇ ਕਿਤੇ ਤੁਸੀਂ ਉੱਚੀ ਹਾਈਟ ਤੇ ਕਿਤੇ ਡਰੋਨ ਨਾਲ ਕਿਤੇ ਮਾਰ ਕਰੋ ਤਾਂ ਕੁਰਾਲੀ ਤੋਂ ਆਪ ਦਾ ਫੀਤਾ ਪਾ ਲਿਓ, ਪਟਿਆਲੇ ਤੱਕ ਤਾਂ ਕਲੀਅਰ ਆਊ। ਉਧਰ ਵਾਲੀ ਜ਼ਮੀਨ ਤਾਂ ਸਾਰੀ ਸ਼ਹਿਰੀ ਹੋ ਗਈ।
ਹੂੰ
ਤੇ ਮੋਰਿੰਡੇ ਕੋਲੇ ਮਛਲੀ ਪਿੰਡ ਆ, ਉੱਥੇ ਮੈਟਰੋ ਸਟੇਸ਼ਨ ਕਹਿੰਦੇ ਭਵਿੱਖ 'ਚ ਬਣਨਾ। ਹੁਣ ਤੁਸੀਂ ਦੇਖ ਲਓ ਮੋਰਿੰਡੇ ਤੱਕ ਆ ਗਏ। ਤੇ ਪਹਿਲਾਂ ਸਾਡੇ ਕੋਲ ਨਾ ਪਾਣੀ ਰਹਿਣੇ ਨਹੀਂ ਤੁਹਾਡੇ ਕੋਲ।
ਫਿਰ ਪੰਜਾਬ ਦਾ ਐਡਾ ਰਹਿ ਜਾਊਗਾ।
ਨਹੀਂ, ਗੱਲ ਉੱਥੇ ਜਿਹੜੀ ਮੈਂ ਕਰਦਾ ਸੀ ਵੀ ਸੱਠ ਲੱਖ ਨੂੰ ਇੱਕ ਵਾਰੀ ਉਹਨੇ ਹੋਕਾ ਦਿੱਤਾ ਆ ਕੇ, ਤੇ
ਹੂੰ
ਹਾਂ
ਲੋਕ ਐ ਬਿੜਕਾਂ ਭੰਨਦੇ ਫਿਰਦੇ ਵੀ ਸਾਡੀ ਵੀ ਯਾਰ ਲੈ ਲਓ, ਸਾਡੀ ਵੀ ਲੈ ਲਓ।
ਬਸ ਆ
ਹੂੰ
ਅਸੀਂ ਕੁੰਬਣੀ ਮਸਲਾ ਉੱਠਿਆ ਸੀਗਾ, ਮੁੰਡਿਆਂ ਦਾ ਦੋਵਾਂ ਦਾ ਕਤਲ ਹੋਇਆ। ਉਹਨਾਂ ਲੋਕਾਂ ਦਾ, ਖਾਸ ਕਰਕੇ ਪੁਆਧ ਦੇ ਏਰੀਏ ਦੇ ਲੋਕਾਂ ਦਾ, ਆਪਣੀਆਂ ਜ਼ਮੀਨਾਂ ਤੇ ਘਰ ਬਣਾ ਕੇ, ਕਮਰੇ ਬਣਾ ਕੇ ਕਿਰਾਏ ਤੇ ਦੇਈ ਬੈਠੇ ਨੇ ਲੋਕ ਉਹ।
ਹਾਂ ਕੱਲੇ ਆਪਾਂ
ਐਡੇ ਮਸਲੇ ਦੇ ਬਾਵਜੂਦ ਵੀ ਉਹਨਾਂ ਨੇ ਕੱਢੇ ਨਹੀਂ ਕਿ ਘਰੋਂ।
ਉਹ ਕੁੰਬੜਾ ਪਿੰਡ ਦੇ ਵਿੱਚ ਪਚੱਤਰ ਪਰਸੈਂਟ ਘਰਾਂ ਦੇ ਵਿੱਚ ਉਹ ਲੋਕ ਕਿਰਾਏ ਤੇ ਬਿਠਾਏ ਹੋਏ ਨੇ।
ਦੇਖੋ ਹਰ ਚੀਜ਼ 'ਚ ਆਪਾਂ ਹਰ ਚੀਜ਼ 'ਚ ਸਰਕਾਰ ਨਹੀਂ ਦੋਸ਼ੀ ਹੋ ਸਕਦੀ, ਹਰ ਚੀਜ਼ 'ਚ ਆਵਾਮ ਨਹੀਂ ਦੋਸ਼ੀ ਹੋ ਸਕਦਾ। ਹੁਣ ਜਿਨ੍ਹਾਂ ਨੇ ਇੱਕ ਪਿੰਡ 'ਚ ਦਸ ਬੰਦੇ ਤਾਂ ਸਮਾਜ ਸੇਵੀ, ਉਹ ਕਹਿੰਦੇ ਵੀ ਇਸ ਤਰ੍ਹਾਂ ਦੀ ਚੀਜ਼, ਦੇਖੋ ਕਿਸੇ ਨੂੰ ਵੀ ਕਿਤੇ ਵੀ ਰੁਜ਼ਗਾਰ ਲੈਣ ਦਾ ਹੱਕ ਹੈ, ਕੋਈ ਮਾੜੀ ਚੀਜ਼ ਨਹੀਂ, ਬਸ਼ਰਤੇ ਕਿ ਉਹ ਟੈਕਸ ਦਿੰਦਾ, ਉਹ ਆਪਦਾ ਕਮਾਈ ਕਰ।
ਹੂੰ
ਸਾਡੇ ਪੰਜਾਬੀ ਵੀ ਇੱਥੋਂ ਸ਼ੁਰੂ ਹੋ ਜਾਂਦੇ, ਪੀਲੀਭੀਤ ਤੱਕ ਜ਼ਮੀਨ ਹੈ, ਬਟ ਉਹ ਟੈਕਸ ਦਿੰਦੇ ਆ ਔਰ ਚੰਗੇ ਚੰਗੇ ਸ਼ਹਿਰੀਆਂ ਵਾਂਗੂ ਰੱਖਿਆ।
ਕਾਇਦੇ ਕਾਨੂੰਨ 'ਚ ਬੈਠੇ ਆ।
ਕਾਇਦੇ ਕਾਨੂੰਨ, ਕਾਇਦੇ ਕਾਨੂੰਨ ਨਾਲ ਕੋਈ ਕਿਤੇ ਵੀ ਰਹੇ, ਬਟ ਕੋਈ ਕਾਇਦਾ ਕਾਨੂੰਨ ਤਾਂ ਹੋਵੇ ਨਾ। ਪਰ ਉਹਦੇ ਦੋਸ਼ੀ ਤਾਂ ਉਹ ਵੀ ਹੈ ਨਾ ਜਿਹੜੇ ਪਿੰਡ ਜਾ ਕੇ ਆਪਦੇ ਮਕਾਨ ਕਿਰਾਇਆ ਤੇ ਉਸ ਤਰ੍ਹਾਂ ਦਿੰਦੇ ਆ ਕਿ ਬਿਨਾਂ ਨੌਲੇਜ ਤੋਂ, ਬਿਨਾਂ ਪੁੱਛ ਪੜਤਾਲ ਤੋਂ ਕਿਸੇ ਨੂੰ ਵੀ ਰੱਖ ਲੈਣਾ।
ਇਹ ਮਸਲਾ ਇਨਸਾਨੀਅਤ ਦਾ, ਤੁਹਾਡੀ ਰੋਜੀ ਰੋਟੀ ਦਾ, ਤੁਹਾਡੇ ਚੁੱਲ੍ਹਿਆਂ ਦਾ ਮਸਲਾ ਯਾਰ। ਤੁਸੀਂ ਇਹ ਕਿਉਂ ਸੋਚ ਲਿਆ ਵੀ ਇਕੱਲੇ ਕਿਸਾਨ ਲੜ ਰਹੇ ਨੇ, ਇਕੱਲੀ ਜ਼ਮੀਨ ਦਾ ਮਸਲਾ? ਜਿੰਨਾ ਕਾਰਪੋਰੇਟ, ਜਿੰਨੇ ਵੱਡੇ ਘਰਾਣੇ ਤੁਹਾਡੇ ਸਾਰੇ ਬਾਜ਼ਾਰ ਖਾ ਗਏ, ਛੋਟੀਆਂ ਛੋਟੀਆਂ ਦੁਕਾਨਾਂ ਖਾ ਗਏ, ਵੱਡੇ ਵੱਡੇ ਮਾਲ ਖੁੱਲ ਗਏ, ਘਰਾਂ 'ਚ ਆਨਲਾਈਨ ਸਮਾਨ ਆਉਣ ਲੱਗ ਗਿਆ। ਉਹਦਾ ਨੁਕਸਾਨ ਕਿਹਨੂੰ ਹੋਇਆ ਜੀ? ਜਿੰਨੇ ਸਾਡੇ ਮਹਾਜਨ ਨੇ, ਭਰਾ ਨੇ, ਉਹਨਾਂ ਨੂੰ ਨੁਕਸਾਨ ਹੋਇਆ। ਮਜ਼ਦੂਰ ਸਾਡਾ ਮਾਰਤਾ, ਵੱਡੇ ਵੱਡੇ ਫਾਰਮ ਬਣਾ ਕੇ ਇਹਨਾਂ ਨੇ ਇੱਥੇ ਲਿਆ ਕੇ ਮਸ਼ੀਨਾਂ ਤਾਰ ਦੇਣੀਆਂ, ਬੰਦਿਆਂ ਦੀ ਲੋੜ ਹੀ ਨਹੀਂ ਰਹਿਣੀ, ਤੇ ਰੁਜ਼ਗਾਰ ਕਿੱਥੋਂ ਮਿਲੂਗਾ?
ਇੰਟਰ ਇੰਟਰਲਿੰਕ ਹੈ ਸਾਰਾ ਕੁਝ।
ਅੱਜ ਇੰਗਲੈਂਡ ਦੇ ਵਿੱਚ ਕੱਲ ਬਹੁਤ ਵੱਡਾ ਪ੍ਰੋਟੈਸਟ ਹੋਇਆ, ਉੱਥੋਂ ਦੇ ਕਿਸਾਨਾਂ ਨੇ ਲਿਆ ਕੇ ਲੰਡਨ ਦੇ ਟਰੈਕਟਰ ਬਾੜ ਤੇ, ਉਹ ਵੀ ਇਸ ਮੁੱਦੇ ਤੇ ਲੜ ਰਹੇ ਨੇ। ਦੁਨੀਆ ਭਰ ਦੇ ਲੋਕ, ਦੁਨੀਆ ਭਰ ਦੇ ਕਿਸਾਨ ਮਜ਼ਦੂਰ ਇਕੱਠੇ ਹੋ ਕੇ ਆਪਣੇ ਆਪ ਨੂੰ ਬਚਾਉਣ ਲਈ, ਆਪਣੀਆਂ ਨਸਲਾਂ ਨੂੰ ਬਚਾਉਣ ਲਈ ਲੜ ਰਹੇ ਨੇ। ਤਾਂ ਪੰਜਾਬ ਦੇ ਲੋਕਾਂ ਨੂੰ ਅਪੀਲ ਕਰਦੇ ਆ ਕਿ ਪਝੱਤਰ ਸਾਲ ਦਾ ਬੰਦਾ, ਕੈਂਸਰ ਦਾ ਮਰੀਜ਼, ਅੱਜ ਅਠਾਰ੍ਹਵੇਂ ਦਿਨ ਚ ਵਗ ਗਿਆ, ਬਾਰਾਂ ਕਿਲੋ ਵਜਨ ਉੱਡ ਗਿਆ, ਕਿਡਨੀਆਂ ਪਤਾ ਨਹੀਂ ਕੱਲ ਨੂੰ ਕੰਮ ਛੱਡ ਦੇਣ, ਅੱਜ ਦੌਰਾ ਆਪਾਂ ਜੀ, ਅੱਜ ਹੈ ਕੱਲ ਨਹੀਂ ਹੈ। ਭੋਗਾਂ ਤੇ ਆਉਣ ਦਾ ਕੀ ਫਾਇਦਾ ਫਿਰ? ਸ਼ਰਧਾਂਜਲੀਆਂ ਦੇਵੋਗੇ, ਫੋਟੋਆਂ ਪਾਓਗੇ, ਡੱਲੇਵਾਲ ਸਾਹਿਬ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ, ਹੁਣ ਹੀ ਆ ਕੇ ਖੜ ਜਾਓ। ਇਹ ਅਪੀਲ ਕਰਦਾ, ਜਿਵੇਂ ਬੱਬੂ ਨੇ ਕਿਹਾ ਕਿ ਸਾਰੀਆਂ ਜਥੇਬੰਦੀਆਂ ਬਿਲਕੁਲ ਵਿਚਾਰਕ ਵਖਰੇਵੇਂ ਹੈ, ਕੋਈ ਲੈਫਟ ਆ, ਕੋਈ ਰਾਈਟ ਆ, ਕੋਈ ਕਿਹੜਾ, ਕੋਈ ਵਿਚਾਲੇ ਵਾਲਾ, ਕੁਝ ਵੀ ਹੈ, ਰੱਖੋ। ਤੁਹਾਡੀ ਸੋਚ, ਤੁਹਾਡੀ ਵਿਚਾਰਧਾਰਾ ਤੁਹਾਨੂੰ ਮੁਬਾਰਕ ਹੈ। ਨਿਸ਼ਾਨਾ ਇੱਕ ਹੈ, ਲੜਾਈ ਇੱਕ ਹੈ, ਦੁਸ਼ਮਣ ਇੱਕ ਹੈ, ਫਿਰ ਇਕੱਠੇ ਕਿਉਂ ਨਹੀਂ ਹੈ?
ਉਹ ਨਾਲੇ ਇਹ ਤਾਂ ਪੀਸਫੁਲ ਪ੍ਰੋਟੈਸਟ ਆ, ਬਾਕੀ ਨੂੰ ਆਉਣ ਚ ਇਤਰਾਜ਼ ਕੀ ਹੈ? ਜਾਂ ਤਾਂ ਹੋਵੇ ਨਾ ਵੀ ਇਹ ਇੱਕ ਜਥੇਬੰਦੀ ਹੋਰ ਤਰ੍ਹਾਂ ਪ੍ਰੋਟੈਸਟ ਕਰਦੀ ਹੈ, ਇੱਕੋ ਵੇ ਹੈ ਸਭ ਦਾ, ਉਹਨਾਂ ਦਾ ਵੀ ਇਹੀ ਵੇ ਹੈ, ਇਹਨਾਂ ਦਾ ਵੀ ਇਹੀ ਵੇ, ਉਹਨਾਂ ਨੂੰ ਆਉਣਾ ਚਾਹੀਦਾ।